ਉਹਨਾਂ ਜੋ ਇਹ ਪਤਾ ਹੀ ਨਹੀਂ ਲੱਗਦਾ ਇਹ ਕਿਹੜਾ ਤੇ ਬੀ ਕਿਹੜਾ, ਇਹ ਸਾਰੇ ਬੀ ਬੀ ਹੈ। ਜਦੋਂ Modi ਨਾਲ Sukhbir ਜੱਫੀਆਂ ਪਾਉਂਦਾ ਸੀ ਉਦੋਂ BJP ਚੰਗੀ ਸੀ, ਚੌਥੇ ਪੰਜਵੇਂ ਨੰਬਰ ਤੇ ਆਏ ਅਕਾਲੀ ਦਲ, ਹੁਣ ਪੰਜਾਬ ਦੇ ਵਿੱਚ ਉਹਦੀ ਕੋਈ ਹੋਂਦ ਨਹੀਂ ਰਹੀ। ਦਿੱਲੀ ਦੇ ਪਾਣੀ ਦਾ ਤੇ ਐਸ ਵਾਈ ਐਲ ਦਾ ਆਪੋ ਚ ਕੋਈ ਤਲਕ ਵਾਸਤਾ ਨਹੀਂ। ਹਰਿਆਣਾ ਦੀ ਉਹ Modi ਕਰ ਰਿਹਾ, BJP ਕਰ ਰਹੀ ਹੈ। ਪੱਚੀ ਲੱਖ ਲੋਕ ਤੇ ਆਏ ਬੈਠੇ ਆ।
ਜਲੰਧਰ ਦੇ ਵਿੱਚ ਇਸ ਵਕਤ ਜਿਮਨੀ ਚੋਣਾਂ ਚੱਲ ਰਹੀਆਂ ਨੇ। ਜਿਮਨੀ ਚੋਣਾਂ ਦੇ ਵਿੱਚ ਕਈ ਮੁੱਦੇ ਨੇ ਜਿਸ ਨੂੰ ਲੈ ਕੇ ਆਮ ਆਦਮੀ ਪਾਰਟੀ BJP ਨੂੰ ਘੇਰ ਰਹੀ ਹੈ। ਅ, ਧਾਲੀਵਾਲ ਸਾਹਿਬ ਹੋਰੀ ਨਾਲ ਨੇ। ਧਾਲੀਵਾਲ ਸਾਹਿਬ, ਹਰਿਆਣਾ ਲਗਾਤਾਰ ਐਸਵਾਈਐਲ ਮੁੱਦੇ ਨੂੰ ਜਿਹੜਾ ਹੈ ਉਹ ਹੁਣ ਮੇਨ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਉਹ ਕਹਿੰਦੇ ਨੇ ਕਿ ਬਈ ਦਿੱਲੀ ਦੀ ਮੰਗ ਹੁੰਦੀ ਪਈ ਹੈ ਪਾਣੀ ਦੇ ਵਿੱਚ, ਹਰਿਆਣਾ ਨੂੰ ਪਾਣੀ ਮਿਲ ਨਹੀਂ ਰਿਹਾ।
ਪੰਜਾਬੀ 'ਚ ਗੱਲ ਇਹ ਆ ਕਿ ਦਿੱਲੀ ਦੇ ਪਾਣੀ ਦਾ ਤੇ ਐਸ ਵਾਈ ਐਲ ਦਾ ਆਪੋ ਚ ਕੋਈ ਤਲਕ ਵਾਸਤਾ ਨਹੀਂ। ਹਰਿਆਣਾ ਦੀ ਉਹ Modi ਕਰ ਰਿਹਾ, BJP ਕਰ ਰਹੀ ਹੈ। ਪੱਚੀ ਲੱਖ ਲੋਕ ਤੇ ਆਏ ਬੈਠੇ ਆ ਔਰ Modi ਸਾਹਿਬ ਜਾਣ ਕੇ, BJP ਜਾਣ ਕੇ ਆਪਣੀ ਹਰਿਆਣਾ ਸਰਕਾਰ ਕੋਲ ਇਹ ਕੰਮ ਕਰਾ ਰਹੇ ਆ, ਜਦੋਂ ਕਿ ਦੋਵਾਂ ਦਾ ਆਪਸੀ ਕੋਈ ਤਲਕ ਵਾਸਤਾ ਨਹੀਂ, ਦੋਵਾਂ ਦਾ ਕੋਈ ਮਤਲਬ ਨਹੀਂ ਆਪੋ ਚ। ਹਾਂ, ਇਸ ਕਰਕੇ ਮੈਂ ਇਹਦੀ ਨਿੰਦਾ ਕਰਦਾ।
ਅੱਛਾ, Sukhbir ਬਾਦਲ ਹੋਰੀ ਇਹਨਾਂ ਦੀ ਅਕਾਲੀ ਦਲ ਜਿਹੜੀ ਹੈਗੀ ਆ ਹੁਣ ਵੱਖ ਹੋ ਗਈ ਹੈ।
ਹਾਂਜੀ,
ਲਗਾਤਾਰ ਅਕਾਲੀ ਦਲ ਦੇ ਵਿੱਚ ਜੋ ਕੁਝ ਦੇਖਣ ਨੂੰ ਮਿਲ ਰਿਹਾ ਵਾ, ਕੱਲ ਇੱਕ ਮੀਟਿੰਗ ਹੋਈ ਹੈ, ਸਾਰਾ ਕੁਝ ਇਸ ਚੀਜ਼ ਨੂੰ
ਉਹਨਾਂ ਕਈ ਵਾਰ ਹੋਈ, ਅਕਾਲੀ ਦਲ ਖਤਮ ਹੋ ਗਿਆ ਪੰਜਾਬ ਚੋਂ, ਚੌਥੇ ਪੰਜਵੇਂ ਨੰਬਰ ਤੇ ਆਏ ਅਕਾਲੀ ਦਲ, ਹੁਣ ਪੰਜਾਬ ਦੇ ਵਿੱਚ ਉਹਦੀ ਕੋਈ ਹੋਂਦ ਨਹੀਂ ਰਹੀ।
ਉਹ ਤਾਂ ਕਹਿੰਦੇ ਕਿ ਵੀ ਬੀ ਟੀਮ ਹੈਗੀ ਹੈ ਇਹ ਜਿਹੜੀ ਦੂਸਰੀ ਅਕਾਲੀ ਦਲ ਹੁਣ।
ਉਹਨਾਂ ਜੋ ਇਹ ਪਤਾ ਹੀ ਨਹੀਂ ਲੱਗਦਾ ਇਹ ਕਿਹੜਾ ਤੇ ਬੀ ਕਿਹੜਾ, ਇਹ ਸਾਰੇ ਬੀ ਬੀ ਆ। ਜਦੋਂ Modi ਨਾਲ Sukhbir ਜੱਫੀਆਂ ਪਾਉਂਦਾ ਸੀ ਉਦੋਂ BJP ਚੰਗੀ ਸੀ, ਜਦੋਂ ਉਹਦੀ ਘਰ ਵਾਲੀ ਨੂੰ ਮਿਨਿਸਟਰ ਬਣਾਇਆ, ਹੁਣ ਜੇ ਦੂਜੇ ਕਹਿੰਦੇ ਆ ਉਹ ਹੁਣ BJP ਮਾੜੀ ਹੋ ਗਈ। ਇਹਨਾਂ ਦਾ ਕੀ, ਇਹਨਾਂ ਦਾ ਕੋਈ ਸਟੈਂਡ
ਹਿਮਾਚਲ ਦੇ ਵਿੱਚ ਇਸ ਵਕਤ ਅ, ਜੋ ਕੁਝ ਪੰਜਾਬੀਆਂ ਦੇ ਨਾਲ ਵਾਪਰ ਰਿਹਾ, ਉਸ ਚੀਜ਼ ਨੂੰ ਤੁਸੀਂ ਕਿਵੇਂ ਦੇਖ ਰਹੇ ਹੋ ਧਾਲੀਵਾਲ ਸਾਹਿਬ?
ਹਾਂ ਨਹੀਂ ਨਹੀਂ ਬਹੁਤ ਗਲਤ ਵਾਪਰ ਰਿਹਾ। ਉਹ ਮੈਂ ਆਲਰੇਡੀ ਮੁੱਖ ਮੰਤਰੀ ਸਾਹਿਬ ਨੂੰ ਇੱਥੇ ਲੈਟਰ ਲਿਖਿਆ।
ਠੀਕ ਹੈ, ਸ਼ੁਕਰੀਆ। ਤਾਂ ਬਿਲਕੁਲ ਕੁਲਦੀਪ ਸਿੰਘ ਧਾਲੀਵਾਲ ਨੇ ਜੋ ਕਿ ਜਲੰਧਰ ਦੇ ਵਿੱਚ ਮੁੱਖ ਦਫ਼ਤਰ ਆਮ ਆਦਮੀ ਪਾਰਟੀ ਦਾ ਅ, ਜਿਹੜਾ ਹੈਗਾ ਉਹ ਖੁੱਲਣ ਜਾ ਰਿਹਾ ਵਾ, ਉਸ ਦੀ ਇਨੌਗੂਰੇਸ਼ਨ ਦੇ ਲਈ ਪਹੁੰਚੇ ਹੋਏ ਸੀਗੇ, ਉਦਘਾਟਨ ਦੇ ਲਈ ਪਹੁੰਚੇ ਹੋਏ ਸੀਗੇ। ਤਾਂ ਜਾਂਦੇ ਜਾਂਦੇ Sukhbir ਸਿੰਘ ਬਾਦਲ ਹੋਰਾਂ ਉੱਪਰ ਵੀ ਤੰਜ ਕੱਸਦੇ ਹੋਏ ਅ, ਕੁਲਦੀਪ ਸਿੰਘ ਧਾਲੀਵਾਲ ਜਿਹੜੇ ਨੇ ਉਹ ਗਏ ਨੇ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar.